ਰੱਬਾ ਹੋਵੇ ਇੱਥੇ ਕਦੇ ਹੁਣ ਜੰਗ ਨਾ, ਦੋ ਭਾਈ ਆਰ ਪਾਰ ਰਹਿੰਦੇ ਨੇ। ਰੱਬਾ ਹੋਵੇ ਇੱਥੇ ਕਦੇ ਹੁਣ ਜੰਗ ਨਾ, ਦੋ ਭਾਈ ਆਰ ਪਾਰ ਰਹਿੰਦੇ ਨੇ।
ਸਵੇਰੇ ਹਰ ਰੋਜ਼ ਹੀ 4 ਵਜੇ 4 ਵਜੇ ਉਠਾ ਲੈਂਦੇ ਆ, ਕਹਿੰਦੇ ਤੁੰਬਾ ਛੇੜ।
4 ਵਜੇ ਯਾਰ ਇੱਕ ਗਾਈਏ ਆਪਾਂ ਬੜਾ। ਮੈਂ ਕਿਹਾ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰੋ ਅੱਜ। ਅਸੀਂ ਅੰਦਰ ਬੈਠੇ ਸੀ ਰੂਮ 'ਚ, ਸਵੇਰੇ ਉੱਠੇ, ਤਿਆਰ ਹੋਏ ਤੇ ਮੈਂ ਕਿਹਾ ਯਾਰ, ਮੈਂ ਨਹਾਉਂਦੇ ਨਹਾਉਂਦੇ ਮੈਂ ਆਇਆ ਜਦੋਂ ਤੇ ਮੈਂ ਕਿਹਾ ਸਾਹਿਬ, ਇੱਕ ਭਲਾ ਨਾ ਗੁਰੂ ਨਾਨਕ ਸਾਹਿਬ ਦਾ ਸ਼ਬਦ ਸੁਣਾਓ।
ਵਿੱਚ ਨਨਕਾਣੇ ਜਨਮ ਧਾਰ ਕੇ ਬਾਣੀ ਸੱਚ ਫਰਮਾ ਗਿਆ। ਭਾਗ ਇਸ, ਭਾਗ ਇਸ ਦੁਨੀਆ ਦੇ, ਗੁਰੂ ਨਾਨਕ ਆਣ ਜਗਾ ਗਿਆ। ਭਾਗ ਇਸ ਦੁਨੀਆ ਦੇ।
ਪਹਿਲੀ ਵਾਰ ਜਦੋਂ ਆਏ ਸੀ, ਉਸ ਵੇਲੇ ਇੱਥੋਂ ਦੇ ਪੰਜਾਬ ਦੇ ਮੁੱਖ ਮੰਤਰੀ ਪਰਵੇਜ਼ ਇਲਾਹੀ ਜੀ ਸੀਗੇ। ਉਹਨਾਂ ਨੇ ਇਹ ਸ਼ਬਦ ਸੁਣਿਆ ਸਾਡੇ ਕੋਲੋਂ।
ਛੋਟੇ ਜਿਹੇ ਇਸ ਬਾਲਚ ਪਾਂਦੇ ਨੂਰੀ ਦਰਸ਼ਨ ਪਾਇਆ।
ਫਿਰ ਉਹ ਸਾਨੂੰ ਉਹਨਾਂ ਨੇ ਆਪਣੇ ਗ੍ਰਹਿ ਵਿਖੇ ਲੈ ਕੇ ਗਏ, ਉਹਨਾਂ ਨੇ ਆਪਣੇ ਪਰਿਵਾਰ ਨੂੰ ਵੀ ਸੁਣਾਏ। ਤਾਂ ਉਸ ਤੋਂ ਬਾਅਦ ਮੈਂ ਦੋ ਵਾਰੀ ਫਿਰ ਆਇਆ।
ਮੱਝਾਂ ਚਾਰਦਾ ਵੇਖ ਸੁੱਤਾ, ਧੁੱਪੇ ਛਾਂ ਲਈ ਨਾਗ ਵੀ ਆ ਗਿਆ।
ਜਦੋਂ ਇੰਡੀਆ ਤੋਂ ਆ ਰਹੀ ਹੈ ਸੰਗਤ, ਉਹਨਾਂ ਨੂੰ ਕੋਈ ਮਾੜੀ ਜਿਹੀ ਸੇਵਾ ਕਰਨ ਦਾ ਮੌਕਾ ਮਿਲ ਜੇ, ਵਡਭਾਗ ਸਮਝਦੇ। ਤੁਸੀਂ ਤਾਂ ਨਾਲ ਤੁੰਬਾ ਲੈ ਕੇ ਇੱਥੇ ਸ਼ਬਦ ਇਬਾਦਤ ਕਰ ਰਹੇ ਹੋ।
ਹਾਂਜੀ, ਹਾਂਜੀ, ਹਾਂਜੀ।
ਭਾਗ ਇਸ ਦੁਨੀਆ ਦੇ।
ਸਾਡੀ ਟੀਮ ਨੇ ਕਾਫੀ ਫਿਲਮਾਂ ਵਿੱਚ ਵੀ ਕੰਮ ਕੀਤਾ ਹੈ। ਹਾਂਜੀ, ਦਲਜੀਤ ਦੀਆਂ ਦੋ ਫਿਲਮਾਂ 'ਚ ਕੰਮ ਕੀਤਾ ਹੈ। ਇੱਕ ਉਹਨਾਂ ਦਾ ਸਰਦਾਰ ਜੀ 2 ਵਿੱਚ ਭੰਗੜੇ 'ਚ ਮੜਕਣਾ ਪੱਬ ਧਰਨਾ ਕਹਿੰਦੇ ਸਰਦਾਰ ਜੀ।
ਕੇ ਸਭਨਾਂ ਨੂੰ ਗਲ
ਤੁੰਬਾ ਜਿਹੜਾ ਇਹ ਤੁਸੀਂ ਆਪ ਤਿਆਰ ਕੀਤਾ ਜਾਂ ਫਿਰ ਕਿਸੇ ਤੋਂ ਕਰਵਾਇਆ?
ਤੁੰਬੇ ਮੈਂ ਆਪ ਹੀ ਬਣਾਉਣਾ, ਮੇਰੇ ਕੋਲੇ ਮੈਂ ਸੇਵਾ ਵੀ ਕਰਦਾ, ਜੋ ਕੋਈ ਤੁੰਬਾ ਲਿਆਉਣਾ ਮੈਂ ਫ੍ਰੀ ਉਹਨਾਂ ਨੂੰ ਪ੍ਰੋਵਾਈਡ ਕਰਦਾ।
ਆਏ ਤੇ ਬਦਲ ਦਿੰਦੀ।
ਕਿਵੇਂ ਤਿਆਰ ਕਰਦੇ ਹੋ ਸਾਰਾ ਇਹ?
ਕੱਦੂ ਤਾਂ ਮੈਂ ਖੇਤਾਂ ਵਿੱਚੋਂ ਭਰ ਲੈਂਦਾ ਮੈਂ, ਜਦੋਂ ਸੁੱਕ ਜਾਂਦੇ, ਜਦੋਂ ਪੱਕ ਜਾਂਦੇ ਆ, ਤੇ ਖੱਲ ਢੋਲਕਾਂ ਜਿਹੜੀਆਂ ਪਾੜ ਜਾਂਦੀਆਂ ਉਹਨਾਂ ਤੋਂ ਲੈ ਲਈਦੀਆਂ ਜਾਂ ਜਿਨ੍ਹਾਂ ਦੇ ਢੋਲ ਪਾੜ
ਨਾਮ ਜਹਾਜ਼ ਹੈ, ਨਾਨਕ ਨਾਮ ਜਹਾਜ਼ ਹੈ, ਜਿਸ ਜਪਿਆ ਉਹ ਪਾਰ ਗਿਆ। ਗੁਰੂ ਨਾਨਕ ਆਣ ਜਗਾ ਗਿਆ, ਭਾਗ ਇਸ ਦੁਨੀਆ ਦੇ।
26 ਜਨਵਰੀ 2004 ਵਿੱਚ ਸਾਡੀ ਜਿਹੜੀ ਲੋਕ ਨਾਚ ਸੀਗਾ, ਉਹਨੂੰ ਰਾਸ਼ਟਰਪਤੀ ਸ਼੍ਰੀ ਅਬਦੁਲ ਕਲਾਮ ਜੀ ਨੇ ਸਨਮਾਨਿਤ ਕੀਤਾ ਸੀਗਾ, 2004 ਵਿੱਚ ਵੀ, 2006 ਵਿੱਚ ਵੀ।
ਰੱਬਾ ਹੋਵੇ ਇੱਥੇ ਕਦੇ ਹੁਣ ਜੰਗ ਨਾ, ਦੋ ਭਾਈ ਆਰ ਪਾਰ ਰਹਿੰਦੇ ਨੇ। ਰੱਬਾ ਹੋਵੇ ਇੱਥੇ ਕਦੇ ਹੁਣ ਜੰਗ ਨਾ, ਦੋ ਭਾਈ ਆਰ ਪਾਰ ਰਹਿੰਦੇ ਨੇ। ਫੌਜਾਂ ਘਾਤਕ ਨੇ ਕਾਸ ਤੋਂ ਬਣਾਈਆਂ, ਯਾਰਾਂ ਦੇ ਇੱਥੇ ਯਾਰ ਰਹਿੰਦੇ ਨੇ।
ਰੱਬਾ ਹੋਵੇ ਇੱਥੇ ਕਦੇ ਹੁਣ ਜੰਗ ਨਾ, ਦੋ ਭਾਈ ਆਰ ਪਾਰ ਰਹਿੰਦੇ ਨੇ। ਬਾਣੀ ਅਸੀਂ ਪੜ੍ਹਦੇ ਜ਼ਰੂਰ ਹਾਂ, ਪਰ ਅਸੀਂ ਚੱਲਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਜਿਸ ਕਰਕੇ ਅਸੀਂ ਮਤਲਬ ਸਾਡਾ ਉਹ ਜਿਹੜਾ ਪਹਿਲਾਂ ਵਾਲਾ ਹੈ ਨਾ ਸਾਡਾ ਗੁਰੂ ਪ੍ਰਤੀ ਪਿਆਰ, ਉਹ ਦਿਖਦਾ ਨਹੀਂ ਹੈ।
Auzar TV ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ। ਇਸ ਵਕਤ ਅਸੀਂ ਪਾਕਿਸਤਾਨ ਦੇ ਵਿੱਚ ਮੌਜੂਦ ਹਾਂ। ਪੰਜਾ ਸਾਹਿਬ ਦਰਸ਼ਨ ਦੇ ਲਈ ਆਏ ਸੀ, ਪਰ ਜਿਹੜੀ ਸਿੱਖ ਸੰਗਤ ਇੰਡੀਆ ਪੰਜਾਬ ਤੋਂ ਆਈ ਹੈ ਤਾਂ ਉਹ ਇੱਥੇ ਆ ਕੇ ਬੰਦਗੀ ਜਿਹੜੀ ਹੈ ਉਸ ਪੀਰ ਦੀ ਕਰ ਰਹੇ ਨੇ, ਗੁਰੂ ਨਾਨਕ ਪਾਤਸ਼ਾਹ ਦੀ ਕਰ ਰਹੇ ਨੇ। ਤੂੰਬਾ ਜਿਹੜਾ ਨਾਲ ਲਿਆਤਾ ਹੈ, ਸਾਡੇ ਨਾਲ ਭਾਈ ਸਾਹਿਬ ਜੀ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਜੀ।
ਹਾਂਜੀ, ਮੈਂ ਹਾਂਜੀ, ਮੈਂ ਰਿਟਾਇਰਡ ਟੀਚਰ ਹਾਂ।
ਅਬੋਹਰ ਤੋਂ ਆਏ? ਓਕੇ।
ਹਾਂਜੀ।
ਜੀ, ਤੁਸੀਂ ਤੂੰਬਾ ਨਾਲ ਲੈ ਕੇ ਆਏ ਹੋ, ਇਬਾਦਤ ਕਰ ਰਹੇ ਹੋ ਇੱਥੇ ਗੁਰੂ ਨਾਨਕ ਪਾਤਸ਼ਾਹ ਦੀ, ਤਾਂ ਇਹ ਕਿਵੇਂ ਜ਼ਿਹਨ ਦੇ ਵਿੱਚ ਆਇਆ ਕਿ ਇੱਥੇ ਆਏ ਹੋ, ਕਿਵੇਂ ਵੀਜ਼ਾ ਲੈਤਾ ਸਾਰਾ ਪਹਿਲਾਂ ਤੁਸੀਂ ਆਪਣੇ?
ਮੈਂ ਪਹਿਲਾਂ ਤਿੰਨ ਵਾਰੀ ਆ ਚੁੱਕਿਆ ਇੱਥੇ, ਇਹ ਚੌਥੀ ਵਾਰ ਮੇਰੀ ਹੈ।
ਜੀ।
ਤਾਂ ਮੈਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਤੇ ਉਹਨਾਂ ਦੀ ਉਸਤਤ ਵਿੱਚ ਸ਼ਬਦ ਬੋਲਦਾ ਹਾਂ। ਤੇ ਪਹਿਲੀ ਵਾਰ ਜਦੋਂ ਆਏ ਸੀ, ਉਸ ਵੇਲੇ ਇੱਥੋਂ ਦੇ ਪਾਕਿਸਤਾਨ ਪੰਜਾਬ ਦੇ ਮੁੱਖ ਮੰਤਰੀ ਪਰਵੇਜ਼ ਇਲਾਹੀ ਜੀ ਸੀਗੇ, ਉਹਨਾਂ ਨੇ ਇਹ ਸ਼ਬਦ ਸੁਣਿਆ ਸਾਡੇ ਕੋਲੋਂ। ਤਾਂ ਇੱਕ ਰੱਬਾ ਹੋਵੇ ਇੱਥੇ ਕਦੇ ਹੁਣ ਜੰਗ ਨਾ, ਦੋ ਭਾਈ ਆਰ ਪਾਰ ਰਹਿੰਦੇ ਨੇ, ਇੱਕ ਇਹ ਸ਼ਬਦ ਸੁਣਿਆ। ਫਿਰ ਉਹ ਸਾਨੂੰ ਉਹਨਾਂ ਨੇ ਆਪਣੇ ਗ੍ਰਹਿ ਵਿਖੇ ਲੈ ਕੇ ਗਏ, ਉਹਨਾਂ ਨੇ ਆਪਣੇ ਪਰਿਵਾਰ ਨੂੰ ਵੀ ਸੁਣਾਏ। ਤਾਂ ਉਸ ਤੋਂ ਬਾਅਦ ਮੈਂ ਦੋ ਵਾਰੀ ਫਿਰ ਆਇਆ, ਤਾਂ ਮੈਨੂੰ ਸਟੇਜ ਤੇ ਮਤਲਬ ਬੋਲਣ ਦਾ ਮੌਕਾ ਮਿਲਿਆ ਇੱਥੇ। ਤੇ ਹੁਣ ਮੈਂ ਸੰਗਤ ਵਿੱਚ ਜੋ ਵੀ ਮਤਲਬ ਪਰਮਾਤਮਾ ਨੇ ਜੋ ਬਖਸ਼ਿਆ ਹੈ ਬੋਲਣ ਦਾ, ਉਹ ਬਸ ਰੱਖਿਆ, ਮੈਂ ਕੁਛ ਵੀ ਨਹੀਂ। ਤੇ
ਇੱਕ ਇਹ ਵੀ ਹੈ ਨਾ, ਪੰਜਾਬ ਤੋਂ ਜਦੋਂ ਇੰਡੀਆ ਤੋਂ ਆ ਰਹੀ ਹੈ ਸੰਗਤ, ਉਹਨਾਂ ਨੂੰ ਕੋਈ ਮਾੜੀ ਜਿਹੀ ਸੇਵਾ ਕਰਨ ਦਾ ਮੌਕਾ ਮਿਲ ਜੇ, ਵੱਡ ਭਾਗ ਸਮਝਦੇ ਆ। ਤੁਸੀਂ ਤਾਂ ਨਾਲ ਤੂੰਬਾ ਲਿਆ ਕੇ ਇੱਥੇ ਸ਼ਬਦ ਇਬਾਦਤ ਕਰ ਰਹੇ ਹੋ।
ਹਾਂਜੀ, ਬਸ ਇਹ ਮੇਰਾ ਸ਼ੌਕ ਹੀ ਹੈ। ਬਾਕੀ ਅਸੀਂ ਇੱਕ ਫੋਕ ਡਾਂਸ ਹੈ ਆਪਣੇ ਪੰਜਾਬ ਦਾ, ਪਹਿਲਾਂ ਸਾਂਝੇ ਪੰਜਾਬ ਦਾ ਹੁੰਦਾ ਸੀ ਝੂਮਰ, ਮੈਂ ਉਹਦਾ ਇੰਚਾਰਜ ਹਾਂ। ਤੇ ਸਾਡੀ ਟੀਮ ਨੇ ਕਾਫੀ ਫਿਲਮਾਂ ਵਿੱਚ ਵੀ ਕੰਮ ਕੀਤਾ ਹੈ। ਹਾਂਜੀ, ਦਲਜੀਤ ਦੀਆਂ ਦੋ ਫਿਲਮਾਂ 'ਚ ਕੰਮ ਕੀਤਾ ਹੈ। ਇੱਕ ਉਹਨਾਂ ਦਾ ਸਰਦਾਰ ਜੀ 2 ਵਿੱਚ ਭੰਗੜੇ 'ਚ ਮੜਕਣਾ ਪੱਬ ਧਰਨਾ ਕਹਿੰਦੇ ਸਰਦਾਰ ਜੀ, ਉਹ ਗੀਤ ਵਿੱਚ ਹੈਗਾ ਸਾਡਾ ਮਤਲਬ ਰੋਲ ਉਹਨਾਂ। ਹਾਂਜੀ, ਉਹ ਤਾਂ ਫਿਰ ਉਹਨਾਂ ਨੇ ਤਾਂ ਸੌਂਗ ਕੀਤਾ ਸੀ ਨਾ।
ਤੁਹਾਡੀ ਸਾਰੀ ਟੀਮ ਹੀ ਹੈ?
ਨਹੀਂ ਜੀ, ਟੀਮ ਤਾਂ ਨਹੀਂ ਹੈ। ਟੀਮ ਦੇ ਵਿੱਚੋਂ ਇੱਕ ਸਾਡੇ ਨਾਲ ਇਹ ਮਨਜੀਤ ਸਿੰਘ ਜੀ ਨੇ। ਹਾਂਜੀ, ਉਹ ਇਹਨਾਂ ਨੂੰ ਮਲਕੀਤ ਸਿੰਘ ਅਸੀਂ ਬੋਲਦੇ ਹਾਂ, ਇਹ ਸਾਡੇ ਝੂਮਰ ਦੇ ਆਰਟਿਸਟ ਨੇ।
ਅੱਛਾ ਅੱਛਾ
MA BEd ਨੇ, ਯੂਨੀਵਰਸਿਟੀ ਲੈਵਲ ਤੇ ਵਧੀਆ ਮਤਲਬ ਇਹਨਾਂ ਦਾ ਰਿਹਾ ਪ੍ਰਦਰਸ਼ਨ ਢੋਲ ਤੇ ਢੋਲਕ ਦਾ, ਤੇ ਇਹਨਾਂ ਨੇ ਬਹੁਤ ਮਤਲਬ ਇਹਨਾਂ ਵੀ
ਤੂੰਬਾ ਜਿਹੜਾ ਇਹ ਤੁਸੀਂ ਆਪ ਤਿਆਰ ਕੀਤਾ ਜਾਂ ਫਿਰ ਕਿਸੇ ਤੋਂ ਕਰਵਾਇਆ?
ਨਹੀਂ ਜੀ, ਇਹ ਤੂੰਬੇ ਮੈਂ ਆਪ ਹੀ ਬਣਾਉਣਾ। ਮੇਰੇ ਕੋਲੇ ਮੈਂ ਸੇਵਾ ਵੀ ਕਰਦਾ, ਜੋ ਕੋਈ ਤੂੰਬਾ ਲਿਆਉਣਾ ਮੈਂ ਫ੍ਰੀ ਉਹਨਾਂ ਨੂੰ ਪ੍ਰੋਵਾਈਡ ਕਰਦਾ, ਉਹਨਾਂ ਨੂੰ ਦਿੰਦਾ ਮੈਂ ਵੀ ਜੋ ਕੋਈ ਲੈਣਾ ਚਾਹਵੇ ਤਾਂ। ਮੇਰੇ ਕੋਲ ਹੁਣ ਵੀ 25-30 ਤੂੰਬੇ ਔਰ 20 ਕੁ ਤੂੰਬੀਆਂ ਪਈਆਂ। ਹਾਂਜੀ।
ਇਹ ਫਿਰ ਕਿਵੇਂ ਤਿਆਰ ਕਰਦੇ ਹੋ ਸਾਰਾ ਇਹ?
ਇਹ
ਕੱਦੂ ਤਾਂ ਮੈਂ ਖੇਤਾਂ ਵਿੱਚੋਂ ਭਾਲ ਲੈਂਦਾ ਮੈਂ, ਜਦੋਂ ਸੁੱਕ ਜਾਂਦੇ, ਜਦੋਂ ਪੱਕ ਜਾਂਦੇ ਆ, ਤੇ ਖੱਲ ਢੋਲਕਾਂ ਜਿਹੜੀਆਂ ਪਾੜ ਜਾਂਦੀਆਂ ਉਹਨਾਂ ਤੋਂ ਲੈ ਲਈਦੀਆਂ, ਜਾਂ ਜਿਨ੍ਹਾਂ ਦੇ ਢੋਲ ਪਾੜ ਜਾਂਦੇ ਉਹਨਾਂ ਦੇ। ਇਹ ਡੰਡਾ ਵੀ ਮੇਰਾ ਆਪਦਾ ਘੜਿਆ ਹੋਇਆ, ਇੱਕ ਇੱਕ ਕਿੱਲੀ ਤੇ ਇਹ ਰੈਡੀਮੇਡ ਲੈਣੀ ਪੈਂਦੀ ਹੈ, ਤੇ ਆਹ ਮੇਖਾਂ ਜਿਹੜੀਆਂ, ਤੇ ਆਹ ਬਾਕੀ ਤਾਂ ਸਾਜੋ ਸਮਾਨ ਮਤਲਬ ਮੇਰਾ ਸ਼ੌਕ ਹੈ, ਮੈਨੂੰ ਜਿੱਥੋਂ ਕੋਈ ਵਧੀਆ ਚੀਜ਼ ਲੱਗਦੀ ਹੈ ਮੈਂ ਇਹਦੇ ਨਾਲ ਜੋੜ ਲੈਣਾ। ਤੇ 26 ਜਨਵਰੀ 2004 ਵਿੱਚ ਸਾਡੀ ਜਿਹੜੀ ਲੋਕ ਨਾਚ ਸੀਗਾ, ਉਹਨੂੰ ਰਾਸ਼ਟਰਪਤੀ ਸ਼੍ਰੀ ਅਬਦੁਲ ਕਲਾਮ ਜੀ ਨੇ ਸਨਮਾਨਿਤ ਕੀਤਾ ਸੀਗਾ, 2004 ਵਿੱਚ ਵੀ, 2006 ਵਿੱਚ ਵੀ, 26 ਜਨਵਰੀ ਤੇ ਨਵੀਂ ਦਿੱਲੀ। ਹਾਂਜੀ।
ਇੱਥੇ ਆ ਕਿ ਫਿਰ ਤੁਸੀਂ ਜਦੋਂ ਇਹ ਗਾਉਂਦੇ ਹੋ, ਸੁਣਾਉਂਦੇ ਹੋ, ਕਿਉਂਕਿ ਆਮ ਤੌਰ ਤੇ ਜਦੋਂ ਕੋਈ ਵੱਖਰੀ ਚੀਜ਼ ਦੇਖਦੇ ਆ, ਤੂੰਬਾ ਦੇਖਦੇ ਆ, ਤਾਂ ਉਹ ਖਿੱਚ ਦਾ ਕੇਂਦਰ ਬਣ ਜਾਂਦਾ।
ਹਾਂਜੀ ਹਾਂਜੀ।
ਫਿਰ ਤੁਸੀਂ ਸਭ ਤੋਂ ਪਹਿਲਾਂ ਕੀ ਸੁਣਾਉਣ ਦੀ ਕੋਸ਼ਿਸ਼ ਕਰਦੇ ਹੋ ਵੀ ਕੀ ਸੁਣਾਇਆ ਜਾਵੇ?
ਮੈਂ ਸਭ ਤੋਂ ਪਹਿਲਾਂ ਦੇਸ਼ ਪਿਆਰ ਦੀ ਹੈ, ਸੱਭਿਆਚਾਰ, ਮਤਲਬ ਜੋ ਵੀ ਆਪਣਾ ਸੱਭਿਆਚਾਰ ਹੈ ਜਾਂ ਆਪਣਾ ਜੋ ਵੀ ਦੋਨਾਂ ਦੇਸ਼ਾਂ ਦੇ ਵਿੱਚ ਮਿਲਾਪ ਲਿਆ, ਹਾਂਜੀ, ਉਹ ਸ਼ਬਦ ਮੈਂ ਬੋਲਦਾ ਜੀ ਇੱਥੇ ਪਾਕਿਸਤਾਨ ਆ ਕੇ।
ਹੁਣ ਵੀ ਤੁਸੀਂ ਸੁਣਾ ਦਿਓ ਸਾਨੂੰ ਥੋੜਾ ਜਿਹਾ, ਥੋੜਾ ਜਿਹਾ ਸੁਣਾਇਓ, ਅਸਥਾਈ ਤੇ ਅੰਤਰਾ ਦੋ। ਹਾਂਜੀ।
ਨਹੀਂ, ਸੁਣਾ ਦਿੰਦਾ। ਰੱਬਾ ਹੋਵੇ ਇੱਥੇ ਕਦੇ ਹੁਣ ਜੰਗ ਨਾ, ਦੋ ਭਾਈ ਆਰ ਪਾਰ ਰਹਿੰਦੇ ਨੇ। ਰੱਬਾ ਹੋਵੇ ਇੱਥੇ ਕਦੇ ਹੁਣ ਜੰਗ ਨਾ, ਦੋ ਭਾਈ ਆਰ ਪਾਰ ਰਹਿੰਦੇ ਨੇ। ਫੌਜਾਂ ਘਾਤਕ ਨੇ ਕਾਸ ਤੋਂ ਬਣਾਈਆਂ, ਯਾਰਾਂ ਦੇ ਇੱਥੇ ਯਾਰ ਰਹਿੰਦੇ ਨੇ। ਰੱਬਾ ਹੋਵੇ ਇੱਥੇ ਕਦੇ ਹੁਣ ਜੰਗ ਨਾ, ਦੋ ਭਾਈ ਆਰ ਪਾਰ ਰਹਿੰਦੇ ਨੇ। ਕਿਸੇ ਧਰਮ 'ਚ ਲਿਖਿਆ ਨਹੀਂ ਲੜਨਾ ਤੇ ਕਿਸੇ ਤੇ ਜ਼ੁਲਮ ਕਰਨਾ, ਫੇਰ ਕਾਹਦੇ ਲਈ ਨੇ ਝਗੜੇ ਲੜਾਈਆਂ ਤੇ ਕਿਸ ਲਈ ਇਹ ਮਿਟ ਮਰਨਾ। ਉਹ ਕਰ ਗਏ ਤੇ ਕਰਦੇ ਤਰੱਕੀਆਂ, ਉਹ ਕਰ ਗਏ, ਉਹ ਕਰ ਗਏ ਤੇ ਕਰਦੇ ਤਰੱਕੀਆਂ, ਜੋ ਪਿਆਰ ਸ਼ਾਂਤੀ ਨਾਲ ਰਹਿੰਦੇ ਨੇ। ਰੱਬਾ ਹੋਵੇ ਇੱਥੇ ਕਦੇ ਹੁਣ ਜੰਗ ਨਾ, ਦੋ ਭਾਈ ਆਰ ਪਾਰ ਰਹਿੰਦੇ ਨੇ, ਦੋ ਭਾਈ ਆਰ ਪਾਰ ਰਹਿੰਦੇ ਨੇ।
ਸਤਿ ਸ੍ਰੀ ਅਕਾਲ। ਇਹ ਫਿਰ ਤੁਸੀਂ ਆਪ ਹੀ ਲਿਖਿਆ ਫਿਰ?
ਹਾਂਜੀ, ਮੈਂ ਲਿਖਦਾ ਆਪ ਹੀ ਹਾਂ। ਹਾਂਜੀ, ਮੈਨੂੰ ਕਿਸੇ ਦੇ ਨਹੀਂ ਗੀਤ ਆਉਂਦੇ, ਸੱਚਾਈ ਇਹ ਹੈ। ਮੈਨੂੰ ਅੱਗੇ ਵੀ ਇੱਥੇ ਡਿਮਾਂਡ ਕੀਤੀ ਸੀ ਕਿਸੇ ਦੀ, ਮੈਂ ਆਪਦੇ ਹੀ ਲਿਖਦਾ ਤੇ ਆਪਦੇ ਹੀ ਗਾਉਂਦਾ। ਹਾਂਜੀ ਹਾਂਜੀ ਹਾਂਜੀ।
ਹੁਣ ਤੱਕ ਮਤਲਬ ਕੋਈ ਹੁਣ ਜਿਵੇਂ ਤੁਸੀਂ ਵੱਖ-ਵੱਖ ਥਾਵਾਂ ਤੇ ਗਏ, ਪੰਜਾ ਸਾਹਿਬ ਵੀ ਬੈਠੇ ਹੋਵੋਗੇ, ਉੱਥੇ ਵੀ ਇਬਾਦਤ ਕੀਤੀ ਹੋਣੀ ਹੈ।
ਹਾਂਜੀ ਹਾਂਜੀ।
ਜਿਵੇਂ ਭਾਈ ਮਰਦਾਨਾ ਜੀ ਹੁੰਦੇ ਸੀਗੇ ਨਾਲ, ਛੇੜ ਰਬਾਬ ਮਰਦਾਨੇ ਆ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੀਗੇ। ਤੁਹਾਡੇ ਵੀ ਕੋਈ ਦੋਸਤ ਮਿੱਤਰ ਕਹਿੰਦਾ ਹੋਣਾ ਤੂੰਬਾ ਛੇੜ ਯਾਰ?
ਆ ਸਵੇਰੇ ਹਰ ਰੋਜ਼ ਹੀ 4 ਵਜੇ, 4 ਵਜੇ ਉਠਾ ਲੈਂਦੇ ਆ, ਕਹਿੰਦੇ ਤੂੰਬਾ ਛੇੜ।
ਯਾਰ ਇੱਕ ਗਾਈਏ ਆਪਾਂ ਬੜਾ। ਮੈਂ ਕਿਹਾ ਗੁਰੂ ਨਾਨਕ ਸਾਹਿਬ ਤੋਂ ਸ਼ੁਰੂ ਕਰੋ ਅੱਜ। ਅਸੀਂ ਅੰਦਰ ਬੈਠੇ ਸੀ ਰੂਮ 'ਚ, ਸਵੇਰੇ ਉੱਠੇ, ਤਿਆਰ ਹੋਏ, ਤੇ ਮੈਂ ਕਿਹਾ ਯਾਰ, ਮੈਂ ਨਹਾਉਂਦੇ ਨਹਾਉਂਦੇ ਮੈਂ ਆਇਆ ਜਦੋਂ, ਤੇ ਮੈਂ ਕਿਹਾ ਸਾਹਿਬ ਇੱਕ ਭਲਾ ਨਾ ਗੁਰੂ ਨਾਨਕ ਸਾਹਿਬ ਦਾ ਸ਼ਬਦ ਸੁਣਾਓ। ਕਹਿੰਦੇ ਤੂੰਬਾ ਕੱਢਣਾ। ਮੈਂ ਕਿਹਾ ਐਂ ਹੀ ਸੁਣਾ ਦਿਓ, ਤੂੰਬੇ ਤੋਂ ਬਿਨਾਂ ਹੀ ਸੁਣਾ ਦਿਓ। ਹਾਂਜੀ।
ਫਿਰ ਇਬਾਦਤ ਤੇ ਫਿਰ ਸੁਣ ਲਈਏ ਤੁਹਾਡੇ ਤੋਂ ਗੁਰੂ ਨਾਨਕ ਪਾਤਸ਼ਾਹ ਦੀ।
ਹਾਂਜੀ, ਚਲੋ।
ਪੀਰਾਂ ਦਾ ਪੀਰ ਸ਼ਾਹੀ ਫਕੀਰ, ਵਿੱਚ ਨਨਕਾਣੇ ਜਨਮ ਧਾਰ ਕੇ ਬਾਣੀ ਸੱਚ ਫਰਮਾ ਗਿਆ। ਭਾਗ ਇਸ, ਭਾਗ ਇਸ ਦੁਨੀਆ ਦੇ ਗੁਰੂ ਨਾਨਕ ਆਣ ਜਗਾ ਗਿਆ। ਭਾਗ ਇਸ ਦੁਨੀਆ ਦੇ। ਇੱਕ ਹੈ ਏਕ ਓੰਕਾਰ ਜਦੋਂ ਗੁਰੂ ਨਾਨਕ ਨੇ ਫਰਮਾਇਆ।
ਗੁਰੂ ਨਾਨਕ ਨੇ ਫਰਮਾਇਆ, ਗੁਰੂ ਨਾਨਕ ਨੇ ਫਰਮਾਇਆ।
ਛੋਟੇ ਜਿਹੇ ਇਸ ਬਾਲ ਚ ਪਾਂਦੇ ਨੂਰੀ ਦਰਸ਼ਨ ਪਾਇਆ।
ਨੂਰੀ ਦਰਸ਼ਨ ਪਾਇਆ, ਨੂਰੀ ਦਰਸ਼ਨ ਪਾਇਆ।
ਮੱਝਾਂ ਚਾਰਦਾ ਵੇਖ ਸੁੱਤਾ ਧੁੱਪੇ ਛਾਂ ਲਈ ਨਾਗ ਵੀ ਆ ਗਿਆ। ਭਾਗ ਇਸ, ਭਾਗ ਇਸ ਦੁਨੀਆ ਦੇ ਗੁਰੂ ਨਾਨਕ ਆਣ ਜਗਾ ਗਿਆ। ਭਾਗ ਇਸ ਦੁਨੀਆ ਦੇ
ਨਾਨਕ ਆਣ ਜਗਾ ਗਿਆ, ਭਾਗ ਇਸ ਦੁਨੀਆ ਦੇ।
ਊਚ ਨੀਚ ਦਾ ਭੇਦ ਮਿਟਾ ਕੇ ਸਭਨਾਂ ਨੂੰ ਗਲ ਲਾਇਆ।
ਸਭਨਾਂ ਨੂੰ ਗਲ ਲਾਇਆ, ਸਭਨਾਂ ਨੂੰ ਗਲ ਲਾਇਆ।
ਪੜ੍ਹ ਗੁਰਬਾਣੀ ਜਿਸ ਆਏ ਤੇ ਬਦਲ ਦਿੰਦੀ ਹੈ ਕਾਇਆ।
ਬਦਲ ਦਿੰਦੀ ਹੈ ਕਾਇਆ, ਬਦਲ ਦਿੰਦੀ ਹੈ ਕਾਇਆ।
ਵਾਹਿਗੁਰੂ ਨਾਮ ਜਹਾਜ਼ ਹੈ, ਨਾਨਕ ਨਾਮ ਜਹਾਜ਼ ਹੈ, ਜਿਸ ਜਪਿਆ ਉਹ ਪਾਰ ਗਿਆ।
ਭਾਗ ਇਸ ਦੁਨੀਆ ਦੇ
ਗੁਰੂ ਨਾਨਕ ਆਣ ਜਗਾ ਗਿਆ। ਭਾਗ ਇਸ ਦੁਨੀਆ ਦੇ, ਭਾਗ ਇਸ ਦੁਨੀਆ ਦੇ, ਭਾਗ ਇਸ ਦੁਨੀਆ ਦੇ, ਭਾਗ ਇਸ ਦੁਨੀਆ ਦੇ।
ਕਿਆ ਬਾਤ ਹੈ, ਬਹੁਤ ਪਿਆਰਾ। ਤੇ ਇਸੇ ਤਰ੍ਹਾਂ ਤੁਸੀਂ ਗਾਉਂਦੇ ਰਹੋ। ਮਹਾਰਾਜ, ਕੋਈ ਸੁਨੇਹਾ ਦੇਣਾ ਚਾਹੋਗੇ ਜਿੰਨੀ ਸੰਗਤ ਆਈ ਹੈ ਪਾਕਿਸਤਾਨ ਦੇ ਵਿੱਚ, ਜਿੰਨੀ ਸੰਗਤ ਇੰਡੀਆ ਦੇ ਵਿੱਚ?
ਦੇਖੋ ਜੀ, ਜਿਸ ਸ਼ਰਧਾ ਨਾਲ ਇੱਥੇ ਆਈ ਹੈ ਸੰਗਤ, ਉਸ ਸ਼ਰਧਾ ਨਾਲ ਹੀ ਮਤਲਬ ਗੁਰੂ ਸਾਹਿਬ ਦੀ ਜਿਹੜੀ ਗੁਰਬਾਣੀ ਹੈ ਉਹਦੇ ਤੇ ਅਮਲ ਕਰਨਾ ਚਾਹੀਦਾ ਹੈ। ਹਾਂਜੀ ਜੀ। ਤੇ ਦੇਖੋ, ਸੁਖਮਨੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੈ, ਉਹ ਇੱਕ ਸਾਡੇ ਲਈ ਐਸਾ ਸੰਦੇਸ਼ ਦਿੰਦੀ ਹੈ ਸਾਨੂੰ, ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ। ਇਸ ਲਈ ਸੁਖਮਨੀ ਸਾਹਿਬ ਤੇ ਜਿਹੜਾ ਬਾਣੀ ਅਸੀਂ ਪੜ੍ਹਦੇ ਜ਼ਰੂਰ ਹਾਂ, ਪਰ ਅਸੀਂ ਚੱਲਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਜਿਸ ਕਰਕੇ ਅਸੀਂ ਮਤਲਬ ਸਾਡਾ ਉਹ ਜਿਹੜਾ ਪਹਿਲਾਂ ਵਾਲਾ ਹੈ ਨਾ ਸਾਡਾ ਗੁਰੂ ਪ੍ਰਤੀ ਪਿਆਰ, ਉਹ ਦਿਖਦਾ ਨਹੀਂ ਹੈ। ਹਾਂਜੀ, ਕਿਉਂਕਿ ਅਸੀਂ ਅਮਲ ਘੱਟ ਕਰਦੇ ਹਾਂ। ਹਾਂਜੀ, ਬਾਕੀ ਨਵਾਂ ਜ਼ਮਾਨਾ ਹੈ ਜੀ, ਬਹੁਤ ਐਡਵਾਂਸ ਸਾਡੇ ਲੋਕ ਹੋ ਗਏ ਹੈ ਤੇ ਐਡਵਾਂਸ ਸ਼ਿਪ ਵੀ ਜਿਹੜੀ ਹੈ ਥੋੜ੍ਹੀ ਦੂਰ ਕਰਦੀ ਹੈ, ਕਿਉਂਕਿ ਵਿਗਿਆਨ ਜਿਹੜਾ ਹੈ ਉਸਨੇ ਬਹੁਤ ਤਰੱਕੀ ਕੀਤੀ ਹੈ ਤੇ ਲੋਕ ਉਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦੇ। ਜਿਵੇਂ ਹੁਣ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੰਜਾ ਸਾਹਿਬ ਦੇ ਵਿੱਚ ਪੰਜੇ ਨਾਲ ਰੋਕਿਆ, ਤਾਂ ਕੁਝ ਲੋਕ ਕਿੰਤੂ ਪਰੰਤੂ ਕਰਦੇ ਆ ਇਹਦੇ ਤੇ, ਪਰ ਨਹੀਂ, ਜੋ ਇਤਿਹਾਸ ਬਣਿਆ ਹੈ, ਜੋ ਪਰਮਾਤਮਾ ਨੇ, ਚਲੋ ਕੁਛ ਵੀ ਹੋਇਆ ਹੋਊਗਾ ਤੇ ਪਰ ਵਲੀਕੰਧਾਰੀ ਵੀ ਇੱਕ ਬੜਾ ਮਤਲਬ ਜਿਹੜਾ ਪੀਰ ਸੀਗਾ, ਬੜਾ ਉੱਚ ਕੋਟੀ ਦਾ ਪੀਰ ਹੋਇਆ। ਔਰ ਉਹਨਾਂ ਨੂੰ ਮਤਲਬ ਸਿਰਫ ਕੱਢਣ ਵਾਸਤੇ, ਕਿਉਂਕਿ ਇੱਕ ਉਹਨਾਂ ਦੇ ਵਿੱਚ ਸ਼ਾਇਦ ਹੋਈ ਹੋਣੀ ਹੈ ਕਿ ਆਪਾਂ ਨੂੰ ਤਾਂ ਉਸ ਟਾਈਮ ਆਪਾਂ ਨਹੀਂ ਸੀਗੇ, ਉਹਨਾਂ ਦੇ ਵਿੱਚ ਕੋਈ ਇੱਕ ਹਉਮੈ ਹੋਣੀ ਹੈ ਵੀ ਮੈਂ ਬਹੁਤ ਵੱਡਾ ਪੀਰ ਵਲੀ ਹਾਂ ਇਸ ਏਰੀਏ ਦਾ, ਤਾਂ ਉਹ ਉਹਨਾਂ ਦੇ ਸਿਰਫ ਅੰਦਰੋਂ ਕੱਢਣ ਵਾਸਤੇ ਉਹਨਾਂ ਨੇ ਆਹ ਜਿਹੜਾ ਸਾਰਾ ਰਚਿਆ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਹੋਰ ਕੁਝ ਨਹੀਂ ਸੀ। ਕੋਈ ਮਤਭੇਦ ਨਹੀਂ ਜ਼ਿਆਦਾ, ਕੋਈ ਇੰਨਾ ਨਹੀਂ ਸੀਗਾ ਜਿਹੜਾ ਸਾਡੇ ਮਤਲਬ ਕਈ ਵਾਰੀ ਇਤਿਹਾਸਕਾਰ ਬੜਾ ਕੁਝ ਦੂਰ ਕਰ ਦਿੰਦੇ ਆ, ਪਰ ਨਹੀਂ, ਇਹ ਵੀ ਵੇਖ ਲਓ, ਜਦੋਂ ਤੱਕ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਅਸੀਂ ਮਤਲਬ ਜਿੰਨਾ ਪਿਆਰ ਕਰਦੇ ਹਾਂ, ਯਾਦ ਕਰਦੇ ਹਾਂ, ਤਾਂ ਨਾਲ ਵਲੀਕੰਧਾਰੀ ਦਾ ਵੀ ਜਿਹੜਾ ਇਤਿਹਾਸ ਖੜ੍ਹਾ ਹੈ, ਉਹ ਯਾਦ ਹੀ ਰਹੂਗਾ। ਹਾਂਜੀ, ਵਲੀ ਕੰਧਾਰ, ਜਦੋਂ ਅਸੀਂ ਪੰਜਾ ਸਾਹਿਬ ਆਉਂਦੇ ਹਾਂ ਤਾਂ ਵਲੀਕੰਧਾਰੀ ਦੀ ਮਜ਼ਾਰ ਤੇ ਵੀ ਸਾਰੀ ਸਿੱਖ ਸੰਗਤ ਆਉਂਦੀ ਹੈ। ਇਹਦਾ ਮਤਲਬ ਕੁਛ ਤਾਂ ਇਹਨਾਂ ਵਿੱਚ ਵੀ ਖਿੱਚ ਹੈ ਹੀ, ਐਸੀ ਗੱਲ ਤਾਂ ਨਹੀਂ ਹੈ। ਪੀਰ ਸੀਗਾ, ਮੰਨਿਆ ਪਰਮੰਨਿਆ ਸੀ, ਫਿਰ ਹੋਰ ਸ਼ਰਧਾ ਹੋ ਗਈ ਜਦੋਂ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਮੰਨ ਲਿਆ ਵੀ ਵਾਹ ਜੀ, ਤੁਹਾਡੇ ਤੋਂ ਵੀ ਉੱਤੇ ਕੋਈ ਨਹੀਂ।
ਬਹੁਤ ਸ਼ੁਕਰੀਆ। ਭਾਈ ਜਸਵੰਤ ਸਿੰਘ ਜੀ ਸਾਡੇ ਨਾਲ ਸੀਗੇ ਅਬੋਹਰ ਤੋਂ, ਤਾਂ ਇੰਡੀਆ ਪੰਜਾਬ ਤੋਂ ਇੱਥੇ ਪਹੁੰਚੇ ਨੇ, ਤਾਂ ਇੱਥੇ ਆ ਕੇ ਇਬਾਦਤ ਕਰ ਰਹੇ ਨੇ। ਸੰਗਤ ਜਿਹੜੀ ਹੈ ਆਨੰਦ ਮਾਣ ਰਹੀ ਹੈ ਬਹੁਤ। ਜਿਹੜੇ ਇਹਨਾਂ ਨੇ ਧਾਰਮਿਕ ਗੀਤ ਲਿਖੇ ਹੋਏ ਨੇ ਉਹ ਗਾ ਰਹੇ ਨੇ, ਤੂੰਬਾ ਜਿਹੜਾ ਆਪ ਤਿਆਰ ਕਰਦੇ ਨੇ। ਇਸ ਵੀਡੀਓ ਦੇ ਉੱਤੇ ਵਿਚਾਰ ਜ਼ਰੂਰ ਸਾਂਝੇ ਕਰੋ। ਕੈਮਰੇ ਸਹਿਯੋਗ ਦੇ ਸੀ, ਧੰਨਵਾਦ।